ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਇੱਕ ਨਿੱਕੇ ਜਿਹੇ ਦੇਸ਼ ਦੀ, ਜਿਹੜਾ ਗ੍ਰੀਸ ਦੇ ਲਾਗੇ ਸਮੁੰਦਰ ਦੇ ਵਿੱਚ ਇੱਕ ਨਿੱਕਾ ਜਿਹਾ ਟਾਪੂ ਆ। ਉਸ ਦੇਸ਼ ਦਾ ਨਾਮ ਆ cyprus। ਪਿਛਲੇ ਦਿਨੀ cyprus ਦੇ ਵਿੱਚ ਅੱਗ ਲੱਗ ਗਈ ਸੀ ਲਿਮਾਸੋਲ ਦੇ ਵਿੱਚ। ਲਿਮਾਸੋਲ ਜੋ ਕਿ cyprus ਦਾ ਇੱਕ ਛੋਟਾ ਜਿਹਾ ਸ਼ਹਿਰ ਆ। ਇਹ 'ਚ ਗਿਣਵੇਂ ਚੁਣਵੇਂ 4-5 ਕੁ ਸ਼ਹਿਰ ਨੇ ਜੋ ਬਹੁਤ ਹੀ ਸੋਹਣੇ ਨੇ। ਇਹ ਯੂਰਪ ਦਾ ਇੱਕ ਪਾਰਟ ਆ। ਇੱਥੇ ਅਕਸਰ ਲੋਕ ਘੁੰਮਣ ਫਿਰਨ ਆਉਂਦੇ ਨੇ ਜਾਂ ਆਪਣੇ ਇੰਡੀਅਨ ਸਟੂਡੈਂਟ ਜਾਂਦੇ ਨੇ ਸਟੱਡੀ ਕਰਨ ਲਈ ਅਤੇ ਕੰਮ ਲਈ। ਆਪਣੇ ਬਹੁਤ ਸਾਰੇ ਪੰਜਾਬੀ ਮੁੰਡੇ, ਹਰਿਆਣੇ ਦੇ ਮੁੰਡੇ ਉੱਥੇ ਗਏ ਹੋਏ ਨੇ, ਉੱਥੇ ਕੰਮ ਕਰਦੇ ਨੇ, ਵਧੀਆ ਪੈਸਾ ਕਮਾ ਰਹੇ ਨੇ, ਨਾਲ ਨਾਲ ਆਪਣੀ ਪੜ੍ਹਾਈ ਕਰ ਰਹੇ ਨੇ, ਨਾਲ ਨਾਲ ਵਧੀਆ ਪੈਸਾ ਕਮਾ ਰਹੇ ਨੇ। ਅਤੇ ਹੁਣ ਲਿਮਾਸੋਲ ਦੇ ਵਿੱਚ ਬਹੁਤ ਭਿਆਨਕ ਅੱਗ ਲੱਗੀ ਸੀ। ਅੱਗ ਲੱਗਣ ਦਾ ਕਾਰਨ ਗਰਮੀ ਅਤੇ ਸਿਗਰਟ ਮੰਨਿਆ ਜਾ ਰਿਹਾ ਵੀ ਕਿਸੇ ਨੇ ਸਿਗਰਟ ਪੀਤੀ ਸੀ ਅਤੇ ਉਹ ਸਿੱਟਤੀ, ਉਹਦੇ ਨਾਲ ਬਹੁਤ ਜ਼ਿਆਦਾ ਨੁਕਸਾਨ ਹੋਇਆ। ਘਰਾਂ ਨੂੰ ਆਪਣੀ ਲਪੇਟ 'ਚ ਲੈ ਲਿਆ। ਪਹਾੜਾਂ ਤੋਂ ਹੁੰਦੀ ਹੋਈ ਅੱਗ ਘਰਾਂ ਦੇ ਵਿੱਚ ਚਲੀ ਗਈ ਅਤੇ ਬਹੁਤ ਸਾਰਾ ਨੁਕਸਾਨ ਕਰਕੇ ਗਈ ਆ, ਜ਼ਿਆਦਾ ਨੁਕਸਾਨ ਕੀਤਾ ਅਤੇ ਘਰਾਂ ਦੇ ਘਰ ਜਲਾ ਤੇ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਸ ਵੀਡੀਓ ਦੇ ਵਿੱਚ ਦੇਖੋ, ਪਹਿਲਾਂ ਇਹ ਸ਼ਹਿਰ ਕਿੰਨਾ ਖੂਬਸੂਰਤ ਸੀਗਾ ਅਤੇ ਹੁਣ ਉਹਦੇ ਕੀ ਹਾਲ ਹੋ ਗਏ ਨੇ।